ਜਦੋਂ ਅਸੀਂ ਪਹਿਲੀ ਵਾਰੀ ਏਅਰਪੋਰਟ ਤੇ ਉੱਥੇ ਉਤਰੇ, ਇਹਨਾਂ ਨੇ ਦੱਸਤਾ ਸੀ, "ਇਹ ਫਲਾਣੇ ਨੰਬਰ ਦੀ ਬੱਸ ਆਣੀ, ਚੜ੍ਹ ਜਾ।" ਹੁਣ ਸਾਡੇ ਵਾਂਗੂ ਥੋੜ੍ਹਾ ਬਈ ਬੱਸ ਭਾਵੇਂ ਅੰਮ੍ਰਿਤਸਰ ਜਾਵੇ ਨਾ ਜਾਵੇ, ਚੜ੍ਹ ਜਾਈਦਾ ਵੀ ਕਿਤੇ ਨਾ ਕਿਤੇ ਤਰਲਾ ਪਾ ਕੇ ਲੈ ਹੀ ਜਾਓਗੇ ਅੰਮ੍ਰਿਤਸਰ। ਡੈਸਟੀਨੇਸ਼ਨ ਉੱਥੇ ਚੇਂਜ ਨਹੀਂ ਹੁੰਦੇ। ਇੱਥੇ ਕਿਸੇ ਵੇਲੇ ਯਾਰੀ ਦੋਸਤੀ ਵੀ ਨਿਭ ਜਾਂਦੀ, ਮੈਨੂੰ ਇਸ ਪਿੰਡ ਲਾਹ ਦੇ, ਮੈਨੂੰ ਉਸ ਪਿੰਡ ਲਾਹ ਦੇ। ਤੁਸੀਂ ਵੀ ਜਨਾਬ ਬਚਪਨ ਏਦਾਂ ਦਾ ਕੀਤਾ ਹੋਊਗਾ।
ਇਹ ਸਾਡੇ ਵੱਡੇ ਵੀਰ ਚਾਚਾ ਰੌਣਕੀ ਰਾਮ ਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਤੁਹਾਨੂੰ ਆਪਣੇ ਜੀਵਨ ਦੇ ਬਾਰੇ ਜੋ ਜੋ ਵੀ ਉਹਨਾਂ ਦੇ ਨਾਲ ਦੇਸ਼ ਵਿਦੇਸ਼ ਦੇ ਵਿੱਚ ਘਟਿਤ ਹੋਇਆ, ਉਹਨੂੰ ਆਪਣੇ ਹਾਸੇ ਮਜ਼ਾਕ ਦੇ ਨਾਲ ਪੰਜਾਬ ਦੇ ਪੁਰਾਣੇ ਕਲਚਰ ਨੂੰ ਪ੍ਰਮੋਟ ਕਰਦੇ ਹੋਏ ਸਾਡੇ ਵੀਰ ਚਾਚਾ ਰੌਣਕੀ ਰਾਮ ਜੀ, ਮੈਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਕੋਲ ਸ਼੍ਰੀ ਕੁਲਜੀਤ ਸਰਾਲ ਜੀ ਸਾਡੇ ਵਿਸ਼ੇਸ਼ ਸੱਦੇ ਤੇ ਹਾਕੇ ਕੋਲ ਪਹੁੰਚ ਚੁੱਕੇ ਨੇ। ਚੰਦ ਮਿੰਟਾਂ ਦੇ ਵਿੱਚ ਹੋਰ ਵੀ ਜੋ ਵੀ ਸਾਡੇ ਲੀਡਰ ਸਾਹਿਬਾਨ ਆ, ਸਾਡੇ ਕੋਲ ਥੋੜ੍ਹੇ ਟਾਈਮ ਦੇ ਵਿੱਚ ਆ ਰਹੇ ਨੇ, ਤੇ ਤੁਸੀਂ ਪੰਜ ਸੱਤ ਦਸ ਮਿੰਟ ਦੇ ਅੰਦਰ ਅੰਦਰ ਹੀ ਆਪਣੇ ਮੰਤਰੀ ਸਾਹਿਬ ਕੁਲਦੀਪ ਧਾਲੀਵਾਲ ਜੀ ਸਾਡੇ ਕੋਲ ਆ ਰਹੇ ਨੇ, ਅਸੀਂ ਇੱਥੇ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਜਿੰਨੇ ਮੀਡੀਆ ਚੈਨਲ ਤੋਂ ਸਾਡੇ ਕੋਲ ਇੱਥੇ ਆਏ ਆ, ਅਸੀਂ ਸਾਰੇ ਵੀਰਾਂ ਦਾ ਬਹੁਤ ਸਹਿਯੋਗ ਕਰਦੇ ਹਾਂ ਕਿ ਸਾਡੀ ਛੋਟੀ ਜਿਹੀ ਕਾਲ ਤੇ ਸਾਡੇ ਪ੍ਰੋਗਰਾਮ ਨੂੰ ਉਹਨਾਂ ਨੇ ਨੇਪਰੇ ਚਾੜ੍ਹਿਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜਿੰਨੇ ਐਨ ਆਰ ਆਈ ਵੀਰ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਹੋਏ ਹਰ ਸਾਲ ਆਪਣੇ ਪੰਜਾਬ ਦੀ ਧਰਤੀ ਨੂੰ ਪਿਆਰ ਕਰਦੇ ਆ, ਸਾਡੇ ਇੱਕ ਕਾਲ ਤੇ ਆਏ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਮੇਰੇ ਵੱਡੇ ਵੀਰ ਕੁਲਦੀਪ ਜੀ ਬਜੀਦਪੁਰ ਜੀ, ਪ੍ਰਧਾਨ ਦੁਆਬਾ ਕਿਸਾਨ ਯੂਨੀਅਨ, ਸਾਡੇ ਕੋਲ ਇੱਕ ਛੋਟੀ ਜਿਹੀ ਕਾਲ ਤੇ ਪਿਛਲੇ ਸਾਲ ਵੀ ਸਾਡੇ ਆਏ ਸੀ, ਹੁਣ ਵੀ ਸਾਡੇ ਗ੍ਰਹਿ ਪ੍ਰਵੇਸ਼ ਵਿੱਚ ਆਏ ਆ। ਅਸੀਂ ਇੱਥੇ ਆਇਆਂ ਦਾ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜਿੰਨੇ ਵੀ ਵੀਰ ਭੈਣ ਭਰਾ ਸਾਡੇ ਕੋਲ ਆਏ ਆ, ਅਸੀਂ ਧੰਨਵਾਦ ਕਰਦੇ ਹਾਂ। ਹੁਣ ਅਸੀਂ ਅਗਲਾ ਪ੍ਰੋਗਰਾਮ ਧਾਲੀਵਾਲ ਸਾਹਿਬ ਆਉਣ ਤੇ ਤੁਹਾਡੇ ਚਰਨਾਂ 'ਚ ਪੇਸ਼ ਕਰਾਂਗੇ।
योरसि विष्णु ध्रुवोऽसि वैष्णवमसि विष्णवे रुद्रः देवता आदित्या देव।
ਸਤਿ ਸ਼੍ਰੀ ਅਕਾਲ ਜੀ ਸਾਰੇ।
ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸਾਡੇ ਚੀਫ ਗੈਸਟ ਕੁਲਦੀਪ ਸਿੰਘ ਜੀ ਧਾਲੀਵਾਲ, ਮੇਰੇ ਵੱਡੇ ਵੀਰ, N R I cabinet minister Punjab, ਜਿਹੜੇ ਕਿ ਮੇਰੇ ਵੱਡੇ ਵੀਰ ਰਾਜ ਭਨੋਟ ਜੀ ਯੂ ਐਸ ਏ, Co founder of founder of Sunnyvale ਮੰਦਰ, ਸੈਨ ਹੋਜ਼ੇ, ਕੈਲੀਫੋਰਨੀਆ, ਯੂ ਐਸ ਏ, ਜਿਨ੍ਹਾਂ ਦੇ ਵਿਸ਼ੇਸ਼ ਸੱਦੇ ਤੇ ਸਾਡੇ ਅੱਜ ਭਨੋਟ ਪਰਿਵਾਰ ਦੇ ਘਰ ਆਏ ਹੈ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧਾਲੀਵਾਲ ਸਾਹਿਬ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ। ਇਹ ਮਿਨਿਸਟਰ ਹੋਣ ਦੇ ਨਾਲ ਸਾਡੇ ਮੇਰੇ ਵੱਡੇ ਵੀਰ ਵੀ ਆ ਤੇ ਸਾਡੇ ਰਾਜ ਭਨੋਟ ਜੀ ਦੇ ਪਰਮ ਮਿੱਤਰ ਹੈ, ਜਿਹੜੇ ਕਿ ਇੱਕ ਛੋਟੀ ਜਿਹੀ ਕਾਲ ਤੇ ਪਿਛਲੇ ਸਾਲ ਵੀ ਇਹਨਾਂ ਨੇ ਸਾਨੂੰ ਬਹੁਤ ਸਮਾਂ ਦਿੱਤਾ ਹੈ, ਹੁਣ ਵੀ ਆਏ ਹੈ। ਅਸੀਂ ਇੱਥੇ ਆਇਆਂ ਦਾ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਦੇ ਨਾਲ ਸਾਡੇ ਐਨ ਆਰ ਆਈ ਵੀਰ ਜਿੰਨੇ ਵੀ ਇੱਥੇ ਆਏ ਆ, ਅਸੀਂ ਉਹਨਾਂ ਦੇ ਵਿੱਚ ਸੁਰਿੰਦਰ ਸਿੰਘ ਜੀ ਉੱਪਲ ਰਾਣਾ ਜੀ ਯੂ ਐਸ ਏ, ਮੇਰੇ ਵੱਡੇ ਵੀਰ ਕੁਲਵੀਰ ਸਿੰਘ ਜੀ ਦੋਸਾਂਝ U S A, Sucha Singh ji U S A, Balwant Singh ji Purewal U K Hakimpur, ਜਿਹੜੇ ਕਿ ਸਪੋਰਟਸ ਨੂੰ ਬਹੁਤ ਮਹੱਤਤਾ ਦਿੰਦੇ ਆ, ਜਿਹੜੇ ਇੱਕ ਬੋਹੜ ਹੈ ਸਪੋਰਟਸ ਦੇ। ਉਸ ਤੋਂ ਬਾਅਦ ਚਰਨ ਚਰਨ ਸਿੰਘ ਜੀ ਗਿੱਲ ਯੂ ਐਸ ਏ ਤੇ ਸਾਡੇ ਚਾਚਾ ਰੌਣਕੀ ਰਾਮ ਜੀ, ਜਿਹੜੇ ਕਿ ਸਾਡੇ ਸੁੱਚਾ ਸਿੰਘ ਭਾਈ ਦੇ ਦੋਸਤ ਹੈ, ਸਾਡੀ ਇੱਕ ਕਾਲ ਤੇ ਆਏ ਹੈ। ਅਸੀਂ ਇੱਥੇ ਆਇਆਂ ਦਾ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਕੁਲਜੀਤ ਸਿੰਘ ਜੀ ਸਰਾਲ, ਹਲਕਾ ਇੰਚਾਰਜ ਵੰਗਾ, ਪੰਜਾਬ ਜਲ ਸਰੋਤ ਨਿਗਮ ਦੇ ਵਾਈਸ ਚੇਅਰਮੈਨ ਹੈ, ਉਹ ਸਾਡੇ ਕੋਲ ਆਏ ਹੈ, ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਸਾਡੇ ਵੀਰ ਡਾਕਟਰ ਸੁਖਵਿੰਦਰ ਕੁਮਾਰ ਜੀ ਸੁੱਖੀ, ਐਮਐਲਏ ਹਲਕਾ ਬੰਗਾ, chairman convener cabinet minister rank Punjab, ਜਿਹੜੇ ਕਿ ਵੰਗਾ ਹਲਕੇ ਦੇ ਵਿੱਚ ਸੇਵਾਵਾਂ ਦਿੰਦੇ ਆ। ਅਸੀਂ ਇੱਥੇ ਆਇਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਹਰਜੋਤ ਕੌਰ ਜੀ ਲੋਟੀਆ, ਸਟੇਟ ਸੈਕਟਰੀ ਵੂਮਨ ਸੈੱਲ, ਸਾਡੇ ਕੋਲ ਵਿਸ਼ੇਸ਼ ਤੌਰ ਤੇ ਇੱਥੇ ਆਏ ਆ। ਕੁਲਦੀਪ ਕੁਲਜੀਤ ਕੁਲਦੀਪ ਸਿੰਘ ਜੀ ਬਜੀਦਪੁਰ, ਪ੍ਰਧਾਨ ਦੁਆਬਾ ਕਿਸਾਨ ਯੂਨੀਅਨ, ਜਿਹੜੇ ਕਿ ਸਾਡੇ ਹ- ਪਿਛਲੇ ਸਾਲ ਵੀ ਸਾਡੇ ਕੋਲ ਆਏ, ਹੁਣ ਵੀ ਸਾਡੀ ਕਾਲ ਤੇ ਆਏ, ਅਸੀਂ ਇੱਥੇ ਧੰਨਵਾਦ ਕਰਦੇ ਹਾਂ। ਜਿੰਨੇ ਵੀ ਮੇਰੇ ਸਾਡੇ ਮੈਡਮ ਨਰੇਸ਼ ਕੁਮਾਰੀ ਜੀ, ਐਸਐਚਓ ਔੜ, ਜਿਹੜੇ ਕਿ ਜਿਨ੍ਹਾਂ ਦੀ ਪਹਿਚਾਣ ਐਜ਼ ਏ ਸਿੰਘਮ ਦੇ ਤੌਰ ਤੇ ਹੁੰਦੀ ਹੈ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸਾਡੇ ਬਹੁਤ ਵਧੀਆ ਇਹਨਾਂ ਦੀ ਛਵੀ ਹੈ, ਔੜ ਦੇ ਵਿੱਚ ਇਹਨਾਂ ਨੇ ਨਸ਼ਿਆਂ ਨੂੰ ਠੱਲ ਪਾਈ ਹੈ, ਤੇ ਉਹ ਮੈਡਮ ਨਰੇਸ਼ ਕੁਮਾਰੀ, ਇੱਕ ਵਾਰੀ ਜ਼ੋਰ ਨਾਲ ਤਾੜੀ ਵਜਾ ਦਿਓ ਮੈਡਮ ਨਰੇਸ਼ ਕੁਮਾਰੀ ਲਈ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਅਸੀਂ ਧੰਨਵਾਦ ਕਰਦੇ ਹਾਂ। ਬਾਕੀ ਜਿੰਨੇ ਮੇਰੇ ਵੀਰ ਮੀਡੀਆ ਤੋਂ, ਮੇਰੇ ਪੁਲਿਸ ਵੀਰ ਮੁਲਾਜ਼ਮ ਜਿੰਨੇ ਵੀ ਆਏ ਆ, ਅਸੀਂ ਇੱਥੇ ਇਹਨਾਂ ਦਾ ਆਇਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਭਨੋਟ ਪਰਿਵਾਰ ਇਹਨਾਂ ਦਾ ਧੰਨਵਾਦ ਕਰਦਾ ਆ, ਜਿਹੜੇ ਕਿ ਇੱਕ ਸਾਡੀ ਛੋਟੀ ਜਿਹੀ ਕਾਲ ਤੇ ਸਾਡੇ ਕੋਲ ਪਹੁੰਚ ਪਹੁੰਚੇ ਹੈ। ਅਸੀਂ ਸਾਡੇ ਕੋਲ ਬਲਵੀਰ ਕਰਨਾਣਾ ਜੀ, Chairman Market Committee, District President S C Wing ਸਾਡੇ ਕੋਲ ਆਏ ਹੈ। ਸਾਡੇ ਕੋਲ ਕਮਲਜੀਤ ਜੀ ਦੁੱਗਲ, ਸਰਪੰਚ ਗ੍ਰਾਮ ਪੰਚਾਇਤ ਔੜ, ਸਾਡੀ ਵਿਸ਼ੇਸ਼ ਕਾਲ ਤੇ ਇੱਥੇ ਆਏ ਹੈ। ਅਸੀਂ ਇੱਥੇ ਆਉਣ ਦਾ ਧੰਨਵਾਦ ਕਰਦੇ ਹਾਂ। ਮੈਂ ਧੰਨਵਾਦ ਕਰਦਾ ਹਾਂ ਪੰਕਜ ਲੋਟੀਆ ਜੀ, ਜਿਹੜੇ ਕਿ ਸਾਡੇ ਕੋਲ ਇੱਥੇ ਆਏ ਆ। ਅਸੀਂ ਇੱਥੇ ਆਇਆਂ ਦਾ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਜਿੰਨੇ ਸਾਡੇ ਵੀਰ ਭੈਣ ਭਰਾ ਸਾਡੇ ਕੋਲ ਇੱਥੇ ਆਏ ਆ, ਅਸੀਂ ਸਾਰਿਆਂ ਦਾ, ਜੇ ਕੋਈ ਨਾਮ ਮੇਰੇ ਕੋਲ ਰਹਿ ਵੀ ਗਿਆ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਤੇ ਸਾਡੇ ਕੋਲ ਸਤਪਾਲ ਜੀ ਹੰਸਰਾਜ ਜੀ ਯੂ ਐਸ ਏ ਤੋਂ ਆਏ ਆ, ਅਸੀਂ ਇਹਨਾਂ ਦਾ ਵੀ ਇੱਥੇ ਆਇਆਂ ਦਾ ਧੰਨਵਾਦ ਕਰਦੇ ਹਾਂ, ਜਿੰਨੇ ਵੀ ਸਾਡੇ ਵੀਰ ਆਏ ਆ। ਹੁਣ ਮੈਂ ਦੋ ਆਪਣਾ ਆ ਕੇ ਸਾਡੇ ਮੇਰੇ ਵੱਡੇ ਵੀਰ ਰਾਜ ਭਲੋਟ ਜੀ U S A,
We really want ਤੇ ਉਹਨਾਂ ਨੂੰ ਨਾ ਜੀ ਬਦਲਣਾ ਨਹੀਂ। ਇਹ ਮੈਂ ਤੁਹਾਡੇ ਕੋਲ ਪ੍ਰੋਮਿਸ ਚਾਹੀਦਾ ਵੀ ਉਹ ਇੱਥੇ ਬਦਲਣੀ ਨਹੀਂ ਚਾਹੀਦੀ, ਕਿਉਂਕਿ ਉਹਨਾਂ ਬਹੁਤ ਇੰਨਾ ਵਧੀਆ ਕੰਮ ਕਰ ਰਹੇ ਨੇ ਜੀ। ਤੇ ਚਾਹੇ ਸਾਨੂੰ ਸਾਡੀ ਮਿੰਨਤ ਮੰਨ ਲਓ, ਚਾਹੇ ਸਾਡੀ ਦੋਸਤੀ ਮੰਨ ਲਓ, ਚਾਹੇ ਸਾਡਾ ਜੋ ਮਰਜ਼ੀ। ਹਾਂਜੀ, ਤੇ ਇਹ ਇਹਨਾਂ ਦੀ ਨਾ ਜੀ ਇੱਥੇ ਰਹਿਣਗੇ। Doctor Sahib, with all due respect, he she should be here no matter what it. ਇਹ ਸਾਡੀ ਬੇਨਤੀ, ਰਿਕੁਐਸਟ, ਐਡਵਾਈਸ, ਜੋ ਮਰਜ਼ੀ ਸਮਝੋ। ਤੇ ਇਸ ਕਰਕੇ ਅਸੀਂ ਨਾ ਕੁਲਦੀਪ ਜੀ ਕੋ ਵੀ ਤੇ ਡਾਕਟਰ ਸਾਹਿਬ ਕੋ ਵੀ ਅਸੀਂ ਐਕਸਪੈਕਟ ਕਰਦੇ ਹਾਂ ਵੀ ਮੈਡਮ ਜੀ ਨੂੰ ਨਾ ਜੀ ਹੋਰ ਚਾਂਸ ਮਿਲੇ ਕਿ ਸਾਡਾ ਔੜ ਸੇਫ ਰਹੇ, ਨਸ਼ਿਆਂ ਤੋਂ ਦੂਰ ਰਹੇ। ਅਸੀਂ ਉਹਨਾਂ ਤੋਂ ਬਹੁਤ ਪ੍ਰਾਊਡ ਹਾਂ। We are really proud of her that we have her in there.
Sardar Sonu L I C advisor, ਜਿਹੜੇ ਕਿ ਸਾਡੇ ਧਾਲੀਵਾਲ ਸਾਹਿਬ ਨੇ ਕਿਰਪਾ ਕੀਤੀ ਤੇ ਨੰਬਰਦਾਰ ਬਣੇ ਆ। ਮੈਂ ਇਸ ਸਟੇਜ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬਹੁਤ ਹੀ ਸਾਡੀ ਇੱਜ਼ਤ ਕੀਤੀ। ਜਦੋਂ ਵੀ ਮੈਂ ਜਾਣਾ, ਇਹਨਾਂ ਨੇ ਮੈਨੂੰ ਕਦੀ ਇਹ ਨਹੀਂ ਸੀ ਕਿਹਾ ਕਿ ਤੂੰ ਦੂਸਰੇ ਇੱਕ ਦਿਨ ਮੂੰਹ ਚੱਕ ਕੇ ਆ ਜਾਣਾ, ਕਿ ਇਹਨਾਂ ਨੇ ਕਦੇ ਵੀ ਮੱਥੇ ਵੱਟ ਨਹੀਂ ਪਾਇਆ। ਮੈਂ ਇਹਨਾਂ ਦਾ ਪਰਸਨਲ ਤੌਰ ਤੇ ਮੈਂ ਇਹਨਾਂ ਦਾ ਮੈਡੀਸਿਟੀ ਹਸਪੀਟਲ ਦੇ ਆਏ ਆ ਤੇ ਨਾਲ ਸਾਡੇ ਅਕਸ਼ੈ ਡਾਕਟਰ ਅਕਸ਼ੈ ਕੁਮਾਰ ਜੀ, ਜਿਹੜੇ ਕਿ ਚੌਵੀ ਘੰਟੇ ਸੇਵਾਵਾਂ ਦਿੰਦੇ ਆ। ਉਸ ਤੋਂ ਬਾਅਦ ਸਾਡੇ ਰਾਮਾਨੰਦ ਜੀ ਭਨੋਟ, ਬੀਜੇਪੀ ਮੰਡਲ ਪ੍ਰਧਾਨ ਔਰ ਸਤਨਾਮ ਸਿੰਘ ਜੀ ਰਾਵਲ, ਛਿੰਝ ਕਮੇਟੀ ਦੇ ਪ੍ਰਧਾਨ, ਤੇ ਜਿਹੜੇ ਕਿ ਹਰ ਸਾਲ ਛਿੰਝ ਕਮੇਟੀ ਕਰਦੇ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦਾ ਹਾਂ। ਹੁਣ ਮੈਂ ਬੇਨਤੀ ਕਰਦਾ ਹਾਂ ਮੇਰੇ ਵੱਡੇ ਵੀਰ ਚਾਚਾ ਰੌਣਕੀ ਰਾਮ ਜੀ, ਜਿਹੜੇ ਕਿ ਕਮੇਡੀ ਕਿੰਗ ਹੈ, ਜਿਨ੍ਹਾਂ ਨੇ
ਭਰਵੀਂ ਕਮਾਈ ਕੀਤੀ ਹੈ, ਦਿਨ ਰਾਤ ਇੱਕ ਕੀਤਾ ਹੈ, ਤੇ ਉਹ ਚਾਨਣ, ਉਹ ਰੋਸ਼ਨੀ, ਉਹ ਤਰੱਕੀ ਪੰਜਾਬ 'ਚ ਵੀ ਵਰਤਾਉਂਦੇ ਨੇ। We are always thankful to N R Is. Sucha Singh ji ਭਾਜੀ ਇੱਧਰ, ਅਹ, ਕੁਲਦੀਪ ਜੀ, then Rana ਸਾਹਿਬ, ਰਾਜਪੂਤ ਹੋ? ਰਾਣਾ ਨਿਕਨੇਮ ਹੈ। ਅੱਛਾ, ਉੱਪਲ ਸਾਹਿਬ, ਸੁਰਿੰਦਰ ਸਿੰਘ ਰਾਣਾ, ਕੀ ਬਾਤ ਹੈ, ਕਾਫੀ ਬਦਨਾਮ ਹੋ, ਸਾਰੇ ਜਾਣਦੇ। ਗੱਲ ਸੋ ਇਹ ਇਹੋ ਜਿਹੀ ਬਦਨਾਮੀ ਹਰ ਇੱਕ ਨੂੰ ਮਿਲੇ ਜਿਹਨੂੰ ਸਾਰੇ ਚਾਅ ਨਾਲ ਪੁਕਾਰਨ। Thank you very much. ਔਰ ਸੁੱਚਾ ਸਿੰਘ ਜੀ ਤੇ ਬਾਕੀ ਇੱਧਰ ਤੇ ਧਾਲੀਵਾਲ ਸਾਹਿਬ, ਡਾਕਟਰ ਸਾਹਿਬ, ਤੁਹਾਡਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਸੋ ਤੁਸੀਂ ਪੰਜਾਬ ਨੂੰ ਇਹੋ ਜਿਹੇ ਸੁਥਰੇ ਟੀਕੇ ਲਵਾ ਦਿਓ ਡਾਕਟਰ ਕਿ ਸਾਰਾ ਪੰਜਾਬ ਹੀ ਸੰਵਰ ਜਾਏ। ਮੈਨੂੰ ਯਾਦ ਹੈ, ਇੱਕ ਵਾਰੀ ਮੈਨੂੰ ਨਾ ਡੈਂਟਲ ਕਾਲਜ ਅੰਮ੍ਰਿਤਸਰ, ਸਰ ਤੁਹਾਡਾ ਇਲਾਕਾ ਸਾਰਾ, ਉੱਥੋਂ ਮੈਨੂੰ ਇਨਵੀਟੇਸ਼ਨ ਆ ਗਿਆ ਪ੍ਰੋਗਰਾਮ ਕਰਨ ਲਈ, ਤੇ ਇੱਕ ਫਸਟ ਡੈਂਟਲ ਸਰਜਨ ਜਿਹੜੇ ਲਾਹੌਰ 'ਚ ਸੀਗੇ, ਅਹੂਜਾ ਸਾਹਿਬ, ਆਫਟਰ ਪਾਰਟੀਸ਼ਨ ਉਹ ਪੰਜਾਬ ਜਦੋਂ ਅੰਮ੍ਰਿਤਸਰ 'ਚ ਡੈਂਟਲ ਕਾਲਜ ਬਣਿਆ, ਉਹਦੇ ਵੀ ਉਹ ਮੇਨ ਸਿਵਲ ਸਰਜਨ ਸਨ ਪਹਿਲੇ। ਉਹਨਾਂ ਨੂੰ ਆਨਰ ਕਰਨਾ ਸੀ। He was at the time he was ninety-five ਔਰ ਲਕਸ਼ਮੀ ਕਾਂਤਾ ਚਾਵਲਾ ਜੀ ਬੈਠੇ ਹੋਏ ਸਨ, ਉਹ ਉਹ ਮਿਨਿਸਟਰੀ ਉਹਨਾਂ ਕੋਲ ਸੀ। ਤੇ ਨਾ ਮੈਂ ਜੋ ਸ਼ੁਰੂ ਕੀਤਾ, ਮੈਂ ਕਿਹਾ ਜੀ ਬੜੀ ਅਜੀਬ ਜਿਹੀ ਗੱਲ ਲੱਗ ਰਹੀ ਹੈ ਕਿ ਮੈਨੂੰ, ਰੇਖੀ ਸਾਹਿਬ ਪ੍ਰਿੰਸੀਪਲ ਸਨ, ਇਹ ਬੜੇ ਚਿਰਾਂ ਬਾਅਦ ਜਾਂ ਪਹਿਲੀ ਵਾਰ ਮੈਂ ਕਹਾਂ ਕਿ ਮੈਨੂੰ ਡੈਂਟਲ ਕਾਲਜ ਤੋਂ ਇਨਵੀਟੇਸ਼ਨ ਆਇਆ, ਪਰ ਜਿੱਦਾਂ ਦੇ ਮੇਰੇ ਮਨ ਦੀ ਅਵਸਥਾ, ਮੈਨੂੰ ਲੱਗਦਾ ਸੀ ਮੈਂਟਲ ਕਾਲਜ ਤੋਂ ਆਉਣਾ ਚਾਹੀਦਾ। ਉਹ ਸਾਲਾ ਭਾਈ ਤੇ ਆਨਰ ਦੀਆਂ ਗੱਲਾਂ ਚੱਲ ਪਈਆਂ, ਸਾਰੇ ਡਾਕਟਰ ਬੈਠੇ ਸੀ, ਪਰ ਮੈਨੂੰ ਅਫਸੋਸ ਹੈ, ਮੈਂ ਕਿਹਾ ਕਿ ਡੈਂਟਿਸਟਰੀ, ਚਾਹੇ ਅਹੂਜਾ ਸਾਹਿਬ ਨੂੰ ਤੁਸੀਂ ਆਨਰ ਕਰਨ ਲੱਗੇ ਹੋ, ਐਡਾ ਵੱਡਾ ਤਜਰਬਾ ਇਹਨਾਂ ਦਾ ਦੰਦਾਂ ਬਾਰੇ। ਮੈਂ ਕਿਹਾ ਮੈਨੂੰ ਬੜਾ ਅਫਸੋਸ ਹੈ ਕਿ ਤੁਸੀਂ ਪਝੱਤਰ ਸਾਲ ਹੋ ਗਏ ਇੱਥੇ ਡੈਂਟਿਸਟਰੀ ਚਲਾਉਂਦੇ ਆ, ਪਰ ਮੇਰੇ ਲਈ ਅਫਸੋਸ ਦੀ ਗੱਲ ਇਹ ਹੈ ਕਿ ਡੈਂਟਿਸਟਰੀ ਟੋਟਲੀ ਫੇਲਿਅਰ ਹੈ, ਬਿਲਕੁਲ ਨਾਕਾਮਯਾਬ ਹੈ। ਸਾਰੇ ਡਰ ਗਏ, ਇਹ ਕੀ ਬੋਲੀ ਜਾਂਦਾ। ਉਧਰੋਂ ਮਿਨਿਸਟਰ ਜੀ ਵੀ ਹਿੱਲ ਗਏ, ਲਕਸ਼ਮੀਕਾਂਤ ਚਾਵਲਾ। ਮੈਂ ਕਿਹਾ ਜੀ ਟੋਟਲ ਫੇਲ ਹੈ, ਜਿੰਨੇ ਡੈਂਟਲ ਸਰਜਨ ਨੇ ਜਾਂ ਡੈਂਟਿਸਟ ਨੇ ਇੱਥੇ ਬੈਠੇ, ਉਹ ਤੁਸੀਂ ਪਝੱਤਰ ਸਾਲਾਂ 'ਚ ਇੱਕ ਵੀ ਐਸਾ ਜਬਾੜਾ ਤਿਆਰ ਨਹੀਂ ਕਰ ਸਕੇ ਕਿ ਸਰਕਾਰੀ ਕਿਸੇ ਮੁਲਾਜ਼ਮ ਦੇ ਮੂੰਹ 'ਚ ਲਾਇਆ ਜਾਏ, ਉਹ ਰਿਸ਼ਵਤ ਖਾਣੀ ਬੰਦ ਕਰ ਦੇ। This we want and you are really behind it, ਔਰ ਤੁਸੀਂ ਹਮੇਸ਼ਾ ਤਤਪਰ ਰਹਿੰਦੇ ਹੋ, ਤੁਹਾਡੀ ਮੁੱਖ ਮੰਤਰੀ ਸਾਹਿਬ ਵੀ ਔਰ ਤੁਸੀਂ ਵੀ ਸਾਰੇ ਮੰਤਰੀ। ਸੋ ਇਹ ਇੱਕ ਅੱਛੀ ਗੱਲ ਹੈ ਇਹਨੂੰ।
ਯੂ ਐਸ ਏ ਆਏ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਲక్ష్ਮਣ ਸਿੰਘ ਲక్ష్ਮਣ ਦਾਸ ਜੀ ਗੁਰਪੜ ਤੋਂ ਆਪ ਦੇ ਲੀਡਰ ਹੈ, ਆਏ ਆ। ਹਰਬੰਸ ਨਾਮਧਾਰੀ ਜੀ, ਮੇਰੇ ਵੱਡੇ ਵੀਰ, ਆਪ ਲੀਡਰ ਆਏ ਆ। ਤੇ ਸਾਡੇ ਕੋਲ ਪੰਕਜ ਲੋਟੀਆ ਜੀ, ਜਿਹੜੇ ਕਿ ਸਰਪੰਚ ਗ੍ਰਾਮ ਪੰਚਾਇਤ ਮੁਕੰਦਪੁਰ, ਸਾਡੇ ਵਿਸ਼ੇਸ਼ ਸੱਦੇ ਤੇ ਆਏ ਆ। ਹੁਣ ਮੈਂ ਬੇਨਤੀ ਕਰਦਾ ਹਾਂ ਕਿ ਹਰਜੋਤ ਕੌਰ ਜੀ ਲੋਟੀਆ ਦੋ ਮਿੰਟ ਆ।
ਸਾਰਿਆਂ ਨੂੰ ਰਾਮ ਰਾਮ ਜੀ। ਔਨ the ਡਾਈਸ ਸਾਡੇ ਨਾਲ ਬੈਠੇ ਸਾਡੇ ਪੰਜਾਬ ਦੀ ਸ਼ਾਨ, ਜਿਨ੍ਹਾਂ ਦੇ ਸਾਰੇ ਹੀ ਐਨ ਆਰ ਆਈ ਵੀਰ, ਪੰਜਾਬ ਦੇ ਵਾਸੀ ਬਹੁਤ ਹੀ ਜ਼ਿਆਦਾ ਰਿਸਪੈਕਟ ਕਰਦੇ ਹਨ, ਕੁਲਦੀਪ ਸਿੰਘ ਧਾਲੀਵਾਲ ਜੀ, ਸਾਡੇ ਇਸ ਹਲਕੇ ਤੋਂ ਐਮਐਲਏ ਸੁਖਵਿੰਦਰ ਕੁਮਾਰ ਸੁੱਖੀ ਜੀ, ਹਲਕਾ ਇੰਚਾਰਜ ਕੁਲਜੀਤ ਸਰਾਲ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ, ਜਿਹੜੇ ਸਾਨੂੰ ਸਮੇਂ-ਸਮੇਂ ਤੇ ਦਿਸ਼ਾ ਨਿਰਦੇਸ਼ ਕਰਦੇ ਰਹਿੰਦੇ ਹਨ ਤੇ ਮੈਨੂੰ ਆਪਣੀਆਂ ਧੀਆਂ ਵਾਂਗੂ ਪਿਆਰ ਕਰਦੇ ਰਾਜ ਭਨੋਟ ਜੀ ਤੇ ਮੇਰੇ ਨਾਲ ਖੜੇ ਵਿਪਨ ਭਨੋਟ ਜੀ। ਸਭ ਤੋਂ ਪਹਿਲਾਂ ਮੈਂ ਰਾਜ ਅੰਕਲ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਜਿਨ੍ਹਾਂ ਨੇ ਇੱਥੇ ਆਪਾਂ ਸਾਰਿਆਂ ਨੂੰ ਬੁਲਾ ਕੇ ਮੰਤਰੀ ਸਾਹਿਬ ਦੇ ਰੂਬਰੂ ਹੋਣ ਦਾ ਚੰਗੀ ਤਰ੍ਹਾਂ ਨਿਭਾਉਂਦੇ ਆ। ਪਿਛਲੇ ਸਾਲ ਵੀ ਧਾਲੀਵਾਲ ਸਾਹਿਬ ਇੱਥੇ ਸਾਡੇ ਕੋਲ ਆਏ ਸੀ। ਮੈਂ ਕਹਿੰਦੀ ਆ ਕਿ ਇਹ ਦੋਸਤੀ ਦੀ ਇੱਕ ਮਿਸਾਲ ਆ। ਇੰਨਾ ਬਿਜ਼ੀ ਇਹਨਾਂ ਦਾ ਸਕੇਜੂਲ ਹੁੰਦਾ ਆ, ਆਪਾਂ ਸਾਰਿਆਂ ਨੂੰ ਪਤਾ ਆ, ਪੂਰਾ ਪੰਜਾਬ ਦੇਖਦੇ ਆ, ਸੰਗਠਨ ਦੇਖਦੇ ਆ। ਰਾਜ ਅੰਕਲ ਹੁਣਾਂ ਨੇ ਇੱਕ ਵਾਰੀ ਫੋਨ ਕੀਤਾ ਤੇ ਉਹਨਾਂ ਦੇ ਸੱਦੇ ਤੇ ਝੱਟ ਇੱਥੇ ਆ।
ਦੇ ਭਰਾ ਆਏ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਕੋਲ ਲਖਵੀਰ ਸਿੰਘ ਜੀ ਕਾਲਾ ਠੇਕੇਦਾਰ ਜੀ, ਜਿਹੜੇ ਕਿ ਐਜ਼ ਏ ਪੰਚਾਇਤ ਮੈਂਬਰ ਵੀ ਹੈ, ਸਾਡੇ ਕੋਲ ਇੱਥੇ ਵਿਸ਼ੇਸ਼ ਸੱਦੇ ਤੇ ਆਏ ਆ। ਅਮਰ ਦੁੱਗਲ ਜੀ ਪੰਚਾਇਤ ਮੈਂਬਰ ਆਏ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰਦਾ ਹਾਂ ਕੁਲਜੀਤ ਸਰਾਲ ਜੀ।
ਸਾਰੇ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਮੈਂ ਜ਼ਿਆਦਾ ਲੰਮਾ ਸਮਾਂ ਭਾਸ਼ਣ ਨਹੀਂ ਕਰਨਾ, ਸਿਰਫ ਧਾਲੀਵਾਲ ਸਾਹਿਬ ਨੂੰ ਆਪਣੇ ਬੰਗਾ ਹਲਕਾ ਵਿਖੇ ਪਹੁੰਚਣ ਤੇ ਜੀ ਆਇਆਂ ਆਖਦਾ ਔਰ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹਾਂਗਾ, ਕਿਉਂਕਿ ਆਪਣੇ ਇੱਕ ਦੋਸਤੀ, ਇੱਕ ਭਰਾ ਦੀ ਗੱਲ ਮੰਨ ਕੇ ਉਹ ਹਰ ਵਕਤ ਇਕੱਲੇ ਜਿੱਥੇ ਜਿੱਥੇ ਵੀ ਇਹਨਾਂ ਦਾ ਸਨੇਹ ਪਿਆਰ ਹੈ, ਇਹਨਾਂ ਦੀ ਇਹ ਖਾਸੀਅਤ ਰਹੀ ਹੈ, ਕਿਉਂਕਿ ਮੈਂ ਕਾਫੀ ਸਮੇਂ ਤੋਂ ਇਹਨਾਂ ਨੂੰ ਜਾਣਦਾ, ਅਮਰੀਕਾ ਵਿੱਚ ਵੀ ਮੈਨੂੰ ਵੀ ਜਾਣ ਦਾ ਮੌਕਾ ਮਿਲਦਾ, ਉੱਥੇ ਵੀ ਇਹਨਾਂ ਨੇ ਬਹੁਤ ਭਾਈਚਾਰਾ ਕਮਾਇਆ। ਅਮਰੀਕਾ ਛੱਡ ਕੇ ਪੰਜਾਬ ਦੀ ਸੇਵਾ ਦੇ ਲਈ ਵਾਪਸ ਇੱਥੇ ਆਏ ਔਰ ਆ ਕੇ ਲੱਗੇ ਹੋਏ ਹਨ। ਔਰ ਜਿੰਨੇ ਵੀ ਇਹਨਾਂ ਨੂੰ ਡਿਪਾਰਟਮੈਂਟ ਮਿਲੇ, ਭਾਵੇਂ ਪਹਿਲਾਂ ਖੇਤੀਬਾੜੀ ਮੰਤਰੀ ਤੌਰ ਕੰਮ ਕੀਤਾ, ਭਾਵੇਂ ਪੰਜਾਬ ਦੇ ਡਿਵੈਲਪਮੈਂਟ ਮੰਤਰੀ ਹੋਣ ਦੇ ਨਾਤੇ ਕੰਮ ਕੀਤਾ, ਅੱਜ ਐਨ ਆਰ I ਦੇ ਮੰਤਰੀ ਹੋਣ ਦੇ ਕੰਮ ਕਰ ਰਹੇ ਹਨ। ਪੂਰੇ ਤਨੋਂ ਮਨੋਂ ਪੂਰੀ ਸ਼ਿੱਦਤ ਦੇ ਨਾਲ ਕੰਮ ਕੀਤਾ ਔਰ ਪੰਜਾਬ ਦੀ ਬਿਹਤਰੀ ਦੇ ਲਈ ਕੀਤਾ। ਸੋ ਇਹ ਸ਼ਬਦਾਂ ਵਿੱਚ ਮੈਂ ਕਹਾਂਗਾ ਤਾਂ ਤਾਰੀਫ ਕਰਨੀ ਉਹ ਪੂਰੀ ਨਹੀਂ ਹੋਵੇਗੀ। ਬਸ ਇਹੀ ਹੈ, ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਾਂਗਾ ਕਿ ਇਸੇ ਤਰ੍ਹਾਂ ਹੀ ਪੰਜਾਬ ਦੀ ਸੇਵਾ ਵਿੱਚ ਲੱਗੇ ਰਹਿਣ। ਕਿ ਮੈਂ ਇੱਥੇ ਨਹੀਂ ਪਹੁੰਚ ਸਕਿਆ ਸੀ ਕਿ ਚਲੋ ਡਾਕਟਰ ਸਾਹਿਬ ਵੀ ਹੁਣ ਆਪਣੇ ਵਿੱਚ ਆ ਗਏ ਆ, ਕਿ ਮੈਂ ਫਿਰ ਵੀ ਬੰਗੇ ਹਲਕੇ ਵੱਲੋਂ ਸਾਰਿਆਂ ਦੇ ਬਿਹਾਫ ਤੇ ਬੇਨਤੀ ਕਰਾਂਗਾ ਕਿ ਜ਼ਰੂਰ ਕੁਛ ਨਾ ਕੁਛ ਆਪਣੇ ਅਖਤਿਆਰੀ ਫੰਡ ਚੋਂ ਇਸ ਨਗਰ ਦੇ ਲਈ, ਕਿਉਂਕਿ ਭਨੋਟ ਸਾਹਿਬ ਨੇ ਤੁਹਾਨੂੰ ਦੁਬਾਰਾ ਵਾਰ-ਵਾਰ ਬੁਲਾਇਆ ਹੈਗਾ, ਇਸ ਨਗਰ ਦੇ ਲਈ ਕੁਛ ਨਾ ਕੁਛ ਜ਼ਰੂਰ ਅੱਜ ਐਲਾਨ।
ਸਿੰਘ ਜੀ ਵਜ਼ੀਰਪੁਰ, ਪ੍ਰਧਾਨ ਦੁਆਬਾ ਕਿਸਾਨ ਯੂਨੀਅਨ ਪੰਜਾਬ।
ਗੱਲ ਧਾਰੀਵਾਲ ਸਾਹਿਬ ਦੀ ਕਰਾਂ, ਜਦੋਂ ਬਾਈ ਦੇ ਵਿੱਚ ਸਰਕਾਰ ਬਣੀ, ਤੇ ਜਿੱਦਣ ਦੀ ਸਾਡੀ ਇਹਨਾਂ ਨਾਲ ਮੁਲਾਕਾਤ ਹੋਈ ਸੀ, ਕਦੇ ਸਾਨੂੰ ਇਹ ਨਹੀਂ ਮਹਿਸੂਸ ਹੋਇਆ ਸੀ ਕਿ ਅਸੀਂ ਕਿਸੇ ਸਰਕਾਰ 'ਚ ਬੈਠੇ ਹਾਂ ਜਾਂ ਸਰਕਾਰ ਦੇ ਵਿਰੋਧ 'ਚ ਬੈਠੇ ਹਾਂ। ਹਮੇਸ਼ਾ ਇਹਨੀ ਪਹਿਲ ਦੇ ਆਧਾਰ ਤੇ ਕਿਸਾਨਾਂ ਦੀਆਂ ਗੱਲਾਂ ਸੁਣੀਆਂ ਤੇ ਸੀਐਮ ਸਾਹਿਬ ਤੋਂ ਹਮੇਸ਼ਾ ਭਰੋਸਾ ਲੈ ਕੇ ਆਉਂਦੇ ਸੀ ਵੀ ਮੈਂ ਮੀਟਿੰਗ ਵਿੱਚ ਤਾਂ ਜਾਣਾ ਜੇ ਕਿਸਾਨਾਂ ਨੂੰ ਕੁਝ ਦੇਣਾ। ਤੇ ਹੋਰ ਬਾਰਡਰਾਂ ਤੇ ਬੈਠਾ, ਜਿੱਥੇ ਮੈਂ ਇਸ ਕੰਮ ਦੀ ਪੰਜਾਬ ਸਰਕਾਰ ਦੀ ਸ਼ਲਾਘਾ ਵੀ ਕਰੂੰਗਾ ਕਿ ਜੋ ਉਹਨੇ ਖੇਤੀ ਖਰੜਾ ਵਿਧਾਨ ਸਭਾ ਵਿਸ਼ੇਸ਼ ਸੈਸ਼ਨ ਸੱਦ ਕੇ ਉਸ ਨੂੰ ਰੱਦ ਕੀਤਾ। ਆਪ ਜੀ ਦਾ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਆ, ਕਿਉਂਕਿ ਦੇਖੋ ਸਰਕਾਰ ਕੋਈ ਵੀ ਹੋਵੇ, ਅਸੀਂ ਤਾਂ ਚਾਹਾਂਗੇ ਕਿ ਆਪ ਜੀ ਦੀ ਸਰਕਾਰ ਦੁਬਾਰਾ ਆਵੇ, ਲੇਕਿਨ ਅਸੀਂ ਹਮੇਸ਼ਾ ਕਿਸਾਨਾਂ ਦੀ ਲੜਾਈ ਲੜਨੀ ਹੈ।
ਕੁਲਦੀਪ ਸਿੰਘ ਜੀ ਮਜੀਦਪੁਰ, ਸਾਡੇ ਕੋਲ ਰਮਨ ਭਨੋਟ ਜੀ ਸਾਡੇ ਕੋਲ ਇੱਥੇ ਵਿਸ਼ੇਸ਼ ਤੌਰ ਤੇ ਆਏ, ਸੁਨੀਲ ਸ਼ਰਮਾ ਜੀ ਤੇ ਨਾਲ ਸੰਜੀਵ ਸ਼ਰਮਾ ਜੀ ਤੇ ਮਾਤਾ ਚਿੰਤਪੁਰਨੀ ਸੇਵਾ ਸੁਸਾਇਟੀ ਦੇ ਸਾਡੇ ਮੈਂਬਰ ਸ਼ਸ਼ੀਕਾਂਤ ਸ਼ਰਮਾ ਜੀ ਇੱਥੇ ਵਿਸ਼ੇਸ਼ ਤੌਰ ਤੇ ਆਏ ਆ। ਅਸੀਂ ਇੱਥੇ ਅਲੱਗ-ਅਲੱਗ ਸੰਸਥਾਵਾਂ ਤੋਂ ਸਾਡੇ ਕੋਲ ਬਹੁਤ ਬੁਲਾਰੇ ਆ, ਲੇਕਿਨ ਟਾਈਮ ਦੀ ਸ਼ੋਰਟੇਜ ਹੋਣ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ ਕਿ ਮੈਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਿਆ। ਹੁਣ ਸਾਡੇ ਕੋਲ ਸਾਡੇ ਕੋਲ ਡਾਕਟਰ ਸੁਖਵਿੰਦਰ ਕੁਮਾਰ ਜੀ ਸੁਖੀ,
ਇਹ ਔੜ ਦੀਆਂ ਕੁਝ ਮੁਸ਼ਕਲਾਂ ਨੇ। ਆਪਾਂ ਅੱਜ ਬਹੁਤ ਜ਼ਿਆਦਾ ਨਹੀਂ ਮੰਗਦੇ। ਅੱਜ ਜਿਹੜਾ ਆਪਣਾ ਔੜ ਦੇ ਹਸਪਤਾਲ ਹੈ ਨਾ, ਉਹਦੀ ਬੈਕ ਸਾਈਡ ਤੇ ਨਾ ਕਿਸੇ ਨੇ ਕਾਲੋਨੀ ਕੱਟੀ, ਸੜਕਾਂ ਨਹੀਂ ਬਣਾ ਕੇ ਕੁਛ ਬਣਾਤੀਆਂ ਸੀ ਮੈਂ ਜਦੋਂ ਮੈਂ ਪਲੈਨਿੰਗ ਬੋਰਡ ਚੇਅਰਮੈਨ ਸੀ, ਪਰ ਉਸ ਤੋਂ ਬਾਅਦ ਉਹ ਬਣੀਆਂ ਨਹੀਂ। ਮੈਂ ਜਦੋਂ ਵੀ ਔੜ ਦੇ ਲੋਕ ਜਾਂਦੇ ਆ, ਇਹਨਾਂ ਨੂੰ ਇੱਕੋ ਪ੍ਰੋਬਲਮ ਆ ਵੀ ਇਹਨਾਂ ਦੀ ਉਹ ਪਤਾ ਨਹੀਂ ਕਿਉਂ ਕੀ ਗੱਲ ਆ। ਉਹ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਉਹ ਜਿਹੜੀ ਆ ਗਲੀਆਂ ਦੋ ਤਿੰਨ ਹੈਗੀਆਂ, ਉਹ ਜ਼ਰੂਰ ਸਾਨੂੰ ਉਹਦੀ ਅੱਜ ਗ੍ਰਾਂਟ ਦੇ ਕੇ ਜਾਓ, ਤਾਂ ਕਿ ਜਦੋਂ ਤੁਸੀਂ ਅਗਲੀ ਵਾਰੀ ਆਓ, ਤੁਹਾਨੂੰ ਉੱਧਰੋਂ ਬਾਜੇ ਨਾਲ ਲੈ ਕੇ ਆਵਾਂਗੇ, ਤਾਂ ਕਿ ਤੁਹਾਨੂੰ ਪਤਾ ਲੱਗੇ ਖੂਬਸੂਰਤੀ ਜਿਹੜੀ ਆ ਅਸੀਂ ਆਪਣੇ ਇੱਥੇ ਦੀ ਦਿਖਾਵਾਂਗੇ। ਸੋ ਮੈਂ ਇੱਕ ਵਾਰ ਫਿਰ ਖਾਸ ਤੌਰ ਤੇ ਰਾਜ ਭਨੋਟ ਜੀ ਦਾ, ਕਿਉਂਕਿ ਮੈਂ ਯੂ ਐਸ ਏ ਇਹਨਾਂ ਕੋਲ ਜਦੋਂ ਵੀ ਜਾਂਦਾ, ਉਹ ਕਦੀ ਨਹੀਂ ਹੋਇਆ ਕਿ ਇਹ ਕਦੀ ਸਾਡੀ ਮੀਟਿੰਗ ਨਾ ਹੋਈ ਹੋਵੇ। ਜਿੰਨੇ ਵੀ ਇਹਨਾਂ ਦੇ ਇਹਨਾਂ ਦੇ ਨਾਲ ਦੇ ਮਿੱਤਰ ਦੋਸਤ ਨੇ, ਔਰ ਮੈਨੂੰ ਬੜਾ ਸਦਾ ਹੀ ਨਿੱਘ ਮਿਲਦਾ।
ਅਮਨ ਭੱਲਾ ਜੀ ਵਿਸ਼ੇਸ਼ ਤੌਰ ਤੇ ਆਏ ਆ, ਸੋਨੂ ਪੋਪਲੀ, ਨੋਨੂ ਪੋਪਲੀ, ਸ਼ਿਵਮ ਭਨੋਟ ਤੇ ਨਾਲ ਉਹਨਾਂ ਦੇ ਗਣੇਸ਼ ਜੀ, ਰਿਤਸ਼ ਵਿਸ਼ੂ ਸ਼ਰਮਾ ਤੇ ਜਿੰਨੇ ਵੀ ਉਹਨਾਂ ਦੇ ਨਾਲ ਬੱਚੇ, ਰਿਤਸ਼ ਸ਼ਰਮਾ, ਜਿੰਨੇ ਵੀ ਟੀਮ ਆਏ ਆ, ਅਸੀਂ ਇੱਥੇ ਆਇਆਂ ਦਾ ਧੰਨਵਾਦ ਕਰਦੇ ਹਾਂ। ਮੈਂ ਹੁਣ ਬੇਨਤੀ ਕਰਦਾ ਹਾਂ, ਸਾਡੇ ਮੰਤਰੀ ਸਾਹਿਬ ਬਹੁਤ ਬਿਜੀ ਸ਼ਡਿਊਲ ਚੋਂ ਆਏ ਆ, ਉਹ ਆਪਣਾ ਤੁਹਾਨੂੰ ਇੱਥੇ ਆਇਆਂ ਦਾ।
ਕਿ ਮੈਂ ਏਜੰਟਾਂ ਦੇ ਰਾਹੀਂ ਜਾਣਾ, ਕਿੱਦਾਂ ਜਾਣਾ। ਪਰ ਦੁਆਬਾ ਸਰ ਜਿਹੜਾ ਅੱਜ ਤੋਂ ਸਵਾ ਸੌ ਸਾਲ ਪਹਿਲਾਂ ਚਲਾ ਗਿਆ, ਜਿਹੜੇ ਦੁਆਬੇ ਦੇ ਉੱਥੇ ਬੈਠੇ ਲੋਕ, ਤੁਸੀਂ ਲੋਕ ਉੱਥੋਂ ਦੇ ਕਾਨੂੰਨਾਂ ਨੂੰ ਜਾਣਦੇ ਹੋ। ਸਰ, ਮੈਂ ਤੁਹਾਨੂੰ ਇਹ ਬੇਨਤੀ ਕਰਨ ਆਇਆ ਕਿ ਤੁਸੀਂ ਉੱਥੇ ਵੀ ਇੱਥੇ ਵੀ ਆਪਣੇ ਭੈਣ ਭਰਾਵਾਂ ਨੂੰ ਸਰ ਇਹ ਬੇਨਤੀ ਕਰੋ ਕਿ ਗੈਰ ਕਾਨੂੰਨੀ ਤੌਰ ਤੇ ਕਿਸੇ ਵੀ ਦੇਸ਼ ਦੇ ਵਿੱਚ ਜਾਣਾ ਠੀਕ ਨਹੀਂਗਾ। ਅੱਜ ਦੀ ਦੁਨੀਆ ਦੇ ਵਿੱਚ ਗਲੋਬਲਾਈਜੇਸ਼ਨ ਦਾ ਯੁੱਗ ਹੈ, ਪੂਰੀ ਦੁਨੀਆ ਦੇ ਦਰਵਾਜ਼ੇ ਖੁੱਲੇ। ਲੋਕਾਂ ਨੂੰ ਸਮਝਾਓ ਭਈ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਭੇਜੋ, ਚਾਹੇ ਪੜ੍ਹਨ ਜਾਓ, ਚਾਹੇ ਉੱਥੇ ਨੌਕਰੀ ਕਰਨ ਜਾਓ, ਪਰ ਸਰ ਜਿਹੜਾ ਕੰਮ ਹੈ ਡੌਂਕੀ ਵਾਲਾ, ਦੂਜਾ ਤੀਜਾ, ਇਹ ਇਹਨੇ ਪੰਜਾਬ ਦੀ ਬਹੁਤ ਸਰ ਆਪਣੀ ਬਦਨਾਮੀ ਹੋਈ। ਸਭਾ ਵੱਲੋਂ ਦੋ ਦਿਨ ਦਾ ਸੈਮੀਨਾਰ ਕੀਤਾ ਪ੍ਰਵਾਸ ਦੇ ਉੱਤੇ, ਉਧਰ ਵੀ ਬਹੁਤ ਅਮਰੀਕਾ ਤੋਂ ਬੰਦੇ ਕੈਨੇਡਾ ਤੋਂ ਆਏ ਸੀਗੇ ਤੇ ਉਹਨਾਂ ਨੂੰ ਮੈਂ ਇਹੀ ਬੇਨਤੀ ਕੀਤੀ ਕਿ ਯਾਰ ਤੁਸੀਂ ਵੀ ਉੱਥੇ ਬੈਠੇ ਪਿੱਛੇ ਜਿਹੜੇ ਤੁਹਾਡੇ ਭੈਣ ਭਰਾ ਆ, ਤੁਹਾਡੇ ਪਿੰਡ ਵਾਲੇ ਆ, ਤੁਹਾਡਾ ਮਾਸੀ ਆ, ਭੂਆ ਆ, ਮਾਮਾ ਆ, ਉਹਨੂੰ ਕਹੋ ਵੀ ਆਪਣੇ ਬੱਚੇ ਨੂੰ ਭੇਜੋ, ਅਸੀਂ ਨਹੀਂ ਡੱਕਦੇ। ਪਰ ਸਰ ਗੈਰ ਕਾਨੂੰਨੀ ਤੌਰ ਤੇ ਜੇ ਤੁਹਾਡੇ, ਮੈਂ ਤਾਂ ਹੈ ਹੀ ਤੁਹਾਡਾ ਭਰਾ ਹੈ, ਜੋ ਮਰਜ਼ੀ ਬੁਲਾਓ, ਔਰ ਪਿੰਡ ਲਈ ਜੋ ਚਾਹੀਦਾ ਏਦਾਂ ਤੇ ਸ਼ਾਇਦ ਤੁਹਾਡੇ ਕੋਲ ਐਮਐਲਏ ਡਾਕਟਰ ਵਰਗੇ, ਸੁੱਖੀ ਵਰਗੇ ਸਿਆਣੇ ਸਿਆਸਤਦਾਨ ਤੁਹਾਡੇ ਕੋਲ ਐਮਐਲਏ ਨੇ, ਇਹ ਬੜੇ ਮੈਚੁਰ ਐਮਐਲਏ ਨੇ, ਸਿਆਣੇ ਪੋਲੀਟੀਕਲ ਐਮਐਲਏ ਨੇ, ਇਹ ਇਹ ਆਪਣੇ ਇਲਾਕੇ ਦਾ ਕੰਮ ਕਰਨਾ ਚਾਹੁੰਦੇ ਨੇ। ਸਲਾਲ ਵਰਗੇ ਮੁੰਡੇ ਬੈਠੇ, ਕੁੜੀ ਕਿੰਨੀ ਵਧੀਆ ਸਾਡੀ ਕੁੜੀ ਸੀ, ਰਲ ਕੇ ਯਾਰ ਆਪਣੇ ਇਲਾਕੇ ਦਾ, ਆਪਣੇ ਪਿੰਡਾਂ ਦਾ ਵਿਕਾਸ ਕਰੀਏ। ਜੋ ਤੁਸੀਂ ਕਹੋਗੇ ਆਪਣੇ ਪਿੰਡ ਵਾਸਤੇ ਔਰ ਵਾਸਤੇ ਜੋ ਵੀ ਡਾਕਟਰ ਸਾਹਿਬ ਸਲਾਹ ਹੋਣੀ, ਤੁਸੀਂ ਜੋ ਸਰ ਕਹਿ ਦੋਗੇ, ਮੈਂ ਆਪਣੇ ਅਖਤਿਆਰੀ ਫੰਡ ਦੇ ਵਿੱਚੋਂ ਗਲੀਆਂ, ਡਾਕਟਰ ਸਾਹਿਬ ਨੇ ਕਿਹਾ ਕਿ ਦੋ ਤਿੰਨ ਬਣਨ ਵਾਲੀਆਂ, ਉਹ ਮੈਂ ਵੀਡੀਓ ਸਾਹਿਬ, ਸਰਪੰਚ ਸਾਹਿਬ ਕੌਣ ਨੇ? ਸਰਪੰਚ ਸਾਹਿਬ ਆ ਗਏ ਇੱਥੇ? ਸਰਪੰਚ ਸਾਹਿਬ, ਮੈਂ ਵੀਡੀਓ ਸਾਹਿਬ ਨੂੰ ਕਹੂੰਗਾ, ਨਵਾਂ ਸ਼ਹਿਰ ਪੈਂਦਾ, ਉਹਨੂੰ ਉਹ ਗਲੀਆਂ ਦਿਖਾ ਦੇਣੀਆਂ, ਉਹਨੂੰ ਮੈਂ ਕਹੂੰਗਾ ਉਹਦਾ ਐਸਟੀਮੇਟ ਲਾ ਕੇ ਦੇਵੇ, ਜਿੰਨੇ ਪੈਸੇ ਜੇ ਸਰਕਾਰ ਨਹੀਂ ਦਊਗੀ ਤਾਂ ਮੈਂ ਆਪਣੇ ਅਖਤਿਆਰੀ ਫੰਡ ਤੋਂ ਦੇ ਦੂੰ, ਕੋਈ ਗੱਲ ਮੈਂ ਦੇ ਦੂੰ ਜੋ ਵੀ ਚਾਹੀਦਾ। ਪਰ ਇੱਦਾਂ ਹੀ ਆਇਆ ਕਰੋ ਤੁਸੀਂ ਸਾਰੇ ਭਰਾ, ਆਪਣੇ ਮਿਲਦੇ ਗਿਲਦੇ ਰਹੋ, ਪੰਜਾਬ ਦੀ ਚੜ੍ਹਦੀ ਕਲਾ ਰੱਖੋ ਤੇ ਆਪਣੇ ਭੈਣ ਭਰਾਵਾਂ ਨੂੰ ਬਸ ਇਹੀ ਮੈਸੇਜ ਦਿਓ ਕਿ ਗਲਤ ਕੰਮ ਨਹੀਂ ਕਰਨਾ ਆਪਾਂ, ਗੈਰ ਕਾਨੂੰਨੀ ਢੰਗ ਨਾਲ ਬਾਹਰ ਨਹੀਂ ਜਾਣਾ। ਤੁਹਾਡਾ ਸਭ ਦਾ ਬਹੁਤ ਕੱਲ੍ਹ ਤੋਂ ਅਸੀਂ ਨਸ਼ਿਆਂ ਦੇ ਖਿਲਾਫ ਬੜੀ ਵੱਡੀ ਜੰਗ ਜਿਹੜੀ ਪੰਜਾਬ ਵਿੱਚ ਛੇੜੀ ਆ ਪੰਜਾਬ ਸਰਕਾਰ ਨੇ, ਨਸ਼ਾ ਜਿਹੜਾ ਉਹ ਅਸੀਂ ਖਤਮ ਕਰ ਦੇਣਾ। ਹਾਲ ਆਪਣੀ ਛੋਟੀ ਭੈਣ ਵਾਸਤੇ ਲੈ ਕੇ ਆਇਆ, ਤੁਸੀਂ ਮਤਲਬ ਤਗੜੇ ਹੋ ਕੇ ਕੋਈ ਆ ਲਓ, ਆ ਲਓ, ਆ ਲਓ, ਆ ਲਓ,
ਮੈਡਮ ਇੱਧਰ ਜਰਾ।
ਆ ਲਓ। ਨਸ਼ੇ ਵਾਲੇ ਭਜਾ ਦਿਓ, ਬਸ ਸਭ ਲੱਗੇ ਰਹੋ ਤਗੜੇ ਹੋ ਕੇ। ਹਾਂ
ਵੀਰ ਕੁਲਦੀਪ ਧਾਲੀਵਾਲ ਜੀ।
एक मिनट सर, हाथ नीचे, हाँ हाथ नीचे।
ਲਓ ਆ ਪਾ ਦਿਓ ਜੀ।
ਬੋਲੇ ਸੋ ਨਿਹਾਲ।
ਆ ਜਾਓ, ਆਓ ਵੀ ਫੋਟੋ।
ਥੋੜਾ ਖੁੱਲੇ।
ਭਾਜੀ, ਖੋਲੀ ਚੱਲੋ। ਬਣਾ ਕੇ ਲਿਆ ਕਰੋ। ਸੌਰੀ।
ਮੈਡਮ ਹਰਜੋਤ ਕੌਰ ਜੀ ਲੋਟੀਆ।
ਠੀਕ ਹੈ ਜੀ।
ਉਸ ਤੋਂ ਬਾਅਦ
ਠੀਕ ਹੈ ਜੀ ਭਨੋਟ।
ਤੇ ਚਾਚਾ ਰੌਣਕੀ ਰਾਮ ਜੀ, ਉਸ ਤੋਂ ਬਾਅਦ ਫਿਰ ਭਾਜੀ ਸਾਡੇ ਕੁਲਵੀਰ ਜੀ ਦਸਾਨ ਜੀ।
ਪਾਓ ਜੀ ਸਰੋਪਾ ਜੀ।
ਉਸ ਤੋਂ ਬਾਅਦ ਚਾਚਾ ਰੌਣਕੀ ਰਾਮ ਜੀ U S A, Sucha Singh ji U S A. ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਸਾਡੇ ਬਲਵੀਰ ਕਰਨਾਣਾ ਜੀ।
ਕਾ ਮਿਸ ਕਰ ਗਏ।
ਸਾਡੇ ਇੱਥੇ ਆਇਆਂ ਦਾ ਸਾਰੇ ਐਨ ਆਰ I, ਬਾਕੀ ਬਹੁਤ ਹੀ ਧੰਨਵਾਦ।